ਧੰਨ ਧੰਨ Guru Nanak Dev Ji ਜਦੋਂ ਮੱਕੇ ਦੀ ਯਾਤਰਾ ਤੇ ਗਏ ਤਾਂ ਇਸ ਯਾਤਰਾ ਵਿੱਚ ਭਾਈ ਮਰਦਾਨਾ ਗੁਰੂ ਜੀ ਦੇ ਨਾਲ ਸੀ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੁਸਲਮਾਨਾਂ ਵਿੱਚ ਮੱਕੇ ਦੇ ਹੱਜ ਦਾ ਬਹੁਤ ਮਹੱਤਵ ਹੈ। ਅਸੀਂ ਜੰਗਲ ਅਤੇ ਪਹਾੜ ਬਥੇਰੇ ਘੁੰਮ ਲਏ ਹਨ ਅਤੇ ਇਹਨਾਂ ਉਝੜੇ ਪੈਂਡਿਆਂ ਵਿੱਚ ਮੈਨੂੰ ਬਹੁਤ ਭੁੱਖ ਨੰਗ ਹੰਢਾਉਣੀ ਪਈ ਹੈ। ਕਿਰਪਾ ਕਰਕੇ ਹੁਣ ਹੱਜ ਤੇ ਜਾਣ ਲਈ ਮਨ ਬਣਾਓ। ਗੁਰੂ ਜੀ ਹਾਜੀਆਂ ਵਾਲਾ ਭੇਸ ਬਣਾ ਕੇ ਕਰਤਾਰਪੁਰ ਤੋਂ ਤਲਵੰਡੀ, ਸ਼ੱਕਰਪੁਰ, ਗਾਜੀ ਖਾਂ ਆਦਿ ਥਾਵਾਂ ਤੋਂ ਹੁੰਦੇ ਹੋਏ ਸਿੰਧ ਅਤੇ ਫਿਰ ਹਾਜੀਆਂ ਨਾਲ ਰਲ ਕੇ ਮੱਕਾ ਸ਼ਰੀਫ ਜਾ ਪਹੁੰਚੇ। ਉੱਥੇ ਪਹੁੰਚ ਕੇ ਗੁਰੂ ਜੀ ਪਰਕਰਮਾ ਵਿੱਚ ਲੇਟ ਗਏ। ਉਸ ਵੇਲੇ ਉਹਨਾਂ ਦੇ ਪੈਰ ਕਾਬੇ ਵੱਲ ਸਨ, ਜਿਸ ਨੂੰ ਘੋਰ ਨਿਰਾਦਰੀ ਸਮਝਿਆ ਜਾਂਦਾ ਸੀ। ਇੱਕ ਜੀਵਨ ਨਾਮੀ ਹਾਜੀ ਦੀ ਗੁਰੂ ਜੀ ਉੱਪਰ ਨਜ਼ਰ ਪਈ ਤਾਂ ਉਸਨੇ ਗੁਰੂ ਜੀ ਨੂੰ ਪੈਰ ਦੇ ਨਾਲ ਠੁੱਡਾ ਮਾਰਿਆ ਅਤੇ ਆਖਿਆ, ਤੂੰ ਕੌਣ ਕਾਫਰ ਹੈ ਜੋ ਖੁਦਾ ਦੇ ਘਰ ਵੱਲ ਪੈਰ ਕਰਕੇ ਪਿਆ ਹੈ? ਗੁਰੂ ਜੀ ਨੇ ਬੜੇ ਪਿਆਰ ਨਾਲ ਜੀਵਨ ਨੂੰ ਆਖਿਆ, ਮੈਂ ਥੱਕਿਆ ਹੋਇਆ ਪਰਦੇਸੀ ਹਾਂ। ਜਿਸ ਪਾਸੇ ਖੁਦਾ ਦਾ ਘਰ ਨਹੀਂ ਹੈ, ਮੇਰੇ ਪੈਰ ਉਸ ਪਾਸੇ ਵੱਲ ਕਰ ਦਿਓ। ਜੀਵਨ ਨੇ ਕ੍ਰੋਧ ਵਿੱਚ ਆ ਕੇ ਗੁਰੂ ਜੀ ਨੂੰ ਲੱਤਾਂ ਤੋਂ ਫੜ ਕੇ ਘਸੀਟਿਆ ਅਤੇ ਉਸ ਪਾਸੇ ਵੱਲ ਪੈਰ ਕਰ ਦਿੱਤੇ ਜਿੱਧਰ ਕਾਬਾ ਨਹੀਂ ਸੀ। ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਸ ਨੂੰ ਉਸ ਪਾਸੇ ਵੀ ਕਾਬਾ ਹੀ ਨਜ਼ਰੀਂ ਪਿਆ। ਫਿਰ ਉਸਨੇ ਗੁਰੂ ਜੀ ਦੇ ਪੈਰ ਕਿਸੇ ਹੋਰ ਪਾਸੇ ਵੱਲ ਕੀਤੇ ਤਾਂ ਉੱਧਰ ਵੀ ਕਾਬਾ ਦਿਸਣ ਲੱਗ ਪਿਆ। ਜੀਵਨ ਹੈਰਾਨ ਹੋ ਕੇ ਇਹ ਗੱਲ ਹੋਰ ਹਾਜੀਆਂ ਨੂੰ ਵੀ ਦੱਸਣ ਗਿਆ ਅਤੇ ਫਿਰ ਉਹ ਸਾਰੇ ਹੈਰਾਨ ਹੋ ਕੇ ਗੁਰੂ ਜੀ ਦੇ ਦੁਆਲੇ ਇਕੱਠੇ ਹੋ ਕੇ ਬੈਠ ਗਏ। ਗੁਰੂ ਜੀ ਨੇ ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਬਚਨ ਭੁੱਲ ਗਏ ਹੋ। ਜਿੱਧਰ ਵੀ ਤੁਸੀਂ ਮੂੰਹ ਕਰੋਗੇ, ਅੱਲਾਹ ਉਸ ਪਾਸੇ ਹੀ ਹੋਵੇਗਾ, ਕਿਉਂਕਿ ਉਹ ਸਰਬ ਸ਼ਕਤੀਮਾਨ ਅਤੇ ਸਰਬ ਵਿਆਪਕ ਹੈ। ਅਗਲੀ ਸਵੇਰ ਮਖਦੂਮ ਰੁਕਨਦੀਨ ਦੀ ਅਗਵਾਈ ਵਿੱਚ ਬਹੁਤ ਸਾਰੇ ਹਾਜੀ ਗੁਰੂ ਜੀ ਦੁਆਲੇ ਆਣ ਜੁੜੇ। ਕਾਫ਼ੀ ਲੰਮੀ ਚਰਚਾ ਹੋਈ। ਰੁਕਨਦੀਨ ਨੇ ਗੁਰੂ ਜੀ ਨੂੰ ਪੁੱਛਿਆ ਕਿ ਹਿੰਦੂ ਵੱਡਾ ਹੈ ਜਾਂ ਮੁਸਲਮਾਨ?
ਗੁਰੂ ਜੀ ਨੇ ਦੋ ਟੁੱਕ ਜਵਾਬ ਦਿੰਦਿਆਂ ਆਖਿਆ, ਹਿੰਦੂ ਜਾਂ ਮੁਸਲਮਾਨ ਹੋਣ ਨਾਲ ਕੋਈ ਵੀ ਬੰਦਾ ਵੱਡਾ ਜਾਂ ਛੋਟਾ, ਚੰਗਾ ਜਾਂ ਮਾੜਾ, ਅਮੀਰ ਜਾਂ ਗਰੀਬ ਨਹੀਂ ਹੋ ਜਾਂਦਾ। ਚੰਗੇ ਜਾਂ ਮਾੜੇ ਕੰਮ ਕਰਨ ਨਾਲ ਹੀ ਬੰਦਾ ਚੰਗਾ ਜਾਂ ਮਾੜਾ ਹੁੰਦਾ ਹੈ। ਮਰਨ ਉਪਰੰਤ ਚੰਗੇ ਜਾਂ ਮੰਦੇ ਕਰਮ ਹੀ ਬੰਦੇ ਦੇ ਨਾਲ ਜਾਂਦੇ ਹਨ। ਮੰਦੇ ਕੰਮਾਂ ਦਾ ਫਲ ਕੋਈ ਨਬੀ ਰਸੂਲ ਜਾਂ ਕੋਈ ਹੋਰ ਵਿਚੋਲਾ ਨਹੀਂ ਟਾਲ ਸਕਦਾ, ਕਿਉਂਕਿ ਅੱਲਾ ਦੇ ਘਰ ਸਿਫਾਰਸ਼ਾਂ ਨਹੀਂ ਚੱਲਦੀਆਂ, ਉੱਥੇ ਕਰਮਾਂ ਅਨੁਸਾਰ ਨਿਬੇੜੇ ਹੁੰਦੇ ਹਨ। ਸਭ ਦੀ ਨਿਸ਼ਾ ਹੋ ਗਈ। ਗੁਰੂ ਜੀ ਨੇ ਰੁਕਨਦੀਨ ਨੂੰ ਪੰਜ ਉਪਦੇਸ਼ ਦਿੱਤੇ: ਅੱਲਾ ਦੀ ਬੰਦਗੀ, ਸੱਚ ਨੂੰ ਪੱਲੇ ਬੰਨ੍ਹਣਾ, ਕਿਰਤ ਕਰਨੀ, ਵੰਡ ਕੇ ਛਕਣਾ ਅਤੇ ਦਸਵੰਧ ਕੱਢਣਾ, ਅਤੇ ਆਖਿਆ ਕਿ ਇਹਨਾਂ ਉੱਤੇ ਅਮਲ ਕਰੋਗੇ ਤਾਂ ਅੱਲਾ ਦੀ ਦਰਗਾਹ ਵਿੱਚ ਪ੍ਰਵਾਨ ਚੜ੍ਹ ਜਾਓਗੇ। ਰੁਕਨਦੀਨ ਤਾਂ ਗੁਰੂ ਜੀ ਦੇ ਚਰਨੀਂ ਢਹਿ ਪਿਆ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਇਸ ਮੁਲਾਕਾਤ ਦੀ ਕੋਈ ਤੁਸੀਂ ਨਿਸ਼ਾਨੀ ਦੇ ਕੇ ਜਾਵੋ। ਗੁਰੂ ਜੀ ਨੇ ਆਪਣੀਆਂ ਖੜਾਵਾਂ ਕੌਂਸ ਦੇ ਦਿੱਤੀਆਂ, ਜੋ ਨਿਸ਼ਾਨੀ ਵਜੋਂ ਉਸ ਦੀ ਔਲਾਦ ਬਹਾਵਲਪੁਰ ਦੇ ਉੱਚ ਦੇ ਪੀਰਾਂ ਪਾਸ ਬੜੇ ਪਿਆਰ ਨਾਲ ਸੰਭਾਲ ਕੇ ਰੱਖੀ ਹੋਈ ਹੈ। ਸੋ ਇੱਥੇ ਗੱਲ ਜ਼ਿਕਰਯੋਗ ਹੈ ਕਿ ਮੱਕੇ ਵਿੱਚ guru Nanak Dev Ji ਦੀ ਚਰਚਾ ਹਾਜੀਆਂ ਕਾਜ਼ੀਆਂ ਨਾਲ ਬਹੁਤ ਲੰਬਾ ਸਮਾਂ ਚੱਲਦੀ ਰਹੀ ਸੀ। ਇੱਥੇ ਹਾਜੀਆਂ ਕਾਜ਼ੀਆਂ ਨੇ guru Nanak Dev Ji ਦੇ ਨਾਲ ਬਹੁਤ ਜ਼ਿਆਦਾ ਬਹਿਸ ਬਸਾਈਆ ਕੀਤਾ ਸੀ। ਉਹਨਾਂ ਨੇ ਹਿੰਦੂਆਂ ਬਾਰੇ ਬਹੁਤ ਬਚਨ ਬੋਲੇ ਸਨ। ਸੋ ਇੱਥੇ ਹੀ ਕਥਾ ਦੀ ਸਮਾਪਤੀ ਹੈ। ਫਿਰ ਆਪ ਜੀ ਦੇ ਸਨਮੁਖ ਇਸ ਤਰ੍ਹਾਂ ਦਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਸਤਿਨਾਮ ਸ਼੍ਰੀ ਵਾਹਿਗੁਰੂ।